ਦੇ ਮਾਂਜੋ ਸੀਐਮ ਸਾਹਿਬ ਵੱਲੋਂ ਜਿਹੜੀ ਯੋਧ ਨਸ਼ਾ ਵਿਰੋਧ ਡਾਇਰੈਕਟਿਵ ਹੈ ਉਹਦੇ ਚ ਕਮਿਸ਼ਨਰ ਪੁਲਿਸ ਅਮਰਸਰ ਨੂੰ ਇੱਕ ਹੋਰ ਵੱਡੀ ਕਾਮਯਾਬੀ ਮਿਲੀ ਹੈ ਜਿੱਥੇ ਸੀ 10 ਕਿਲੋ ਹੀਰੋਇਨ ਇਹ ਪਾਜ਼ਟ ਜੈਏ 10 ਕਿਲੋ 248 ਗ੍ਰਾਮ ਹੀਰੋਇਨ ਤੇ ਤਿੰਨ ਵੱਡੇ ਸਮਗਲੇ ਜਿਹੜਾ ਵੱਡਾ ਕਾਰਟਲ ਚਲਾ ਰਹੇ ਸੀ ਕ੍ਰਾਸ ਬਾਰਡਰ ਸਮਗਲਿੰਗ ਕਰਦੇ ਡਰੋਨ ਦੇ ਥਰੂ ਰਿਸਿਵ ਕਰ ਰਹੇ ਸੀਗੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਔਰ ਇਹ ਇਹ ਰਾकाशਦੀਪ ਸਿੰਘ ਹੈ ਤੇ ਆਕਾਸ਼ ਸਿੰਘ ਏਲੀਅਸ ਆਕਾਸ਼ ਏਲੀਅਸ ਮੋਟਾ ਇਹ ਦੋਨੋਂ ਚੀਮਾ ਖੁਰ ਚੀਮਾ ਕਰਾ ਪਿੰਡ ਹੈਗਾ ਸੋਰੀ ਤਰਨਤਾਰਨ ਦੇ ਵਿੱਚ ਉੱਥੇ ਮੇਰੇ ਰਹਿਣ ਵਾਲੇ ਆ ਆਕਾਸ਼ਦੀਪ ਬਾਰਬਰ ਦਾ ਕੰਮ ਕਰਦਾ ਹੈ ਤੇ ਲੇਬਰ ਦਾ ਕੰਮ ਕਰਦਾ ਆਕਾਸ਼ ਮੋਟਾ ਇਹਨਾਂ ਨੂੰ ਇਨੀਸ਼ੀਅਲੀ ਗ੍ਰਿਫਤਾਰ ਕੀਤਾ ਗਿਆ ਸਾਡੇ ਸੀਆਈਏ 1 ਦੀ ਪਾਰਟੀ ਜਿਹਦੇ ਇੰਸਪੈਕਟਰ ਮੋਲਕਦੀਪ ਦੀ ਸੁਪਰਵਾਈਜ਼ਨ ਚ ਔਰ ਉਹ ਉਸ ਤੋਂ ਬਾਅਦ ਜਿਹੜਾ ਤੀਸਰਾ ਬੰਦਾ ਫੜਿਆ ਸੰਦੀਪ son of ਦਲੇਰ ਸਿੰਘ village ਕੋਟਲੀ ਫਸਾਵਾ ਸਿੰਘ ਤਹਿਸੀਲ ਪੱਟੀ ਡਿਸਟ੍ਰਿਕਟ ਕਰਨਾਲ ਇਹ ਬੜਾ ਇੰਪੋਰਟੈਂਟ ਕੇਸ ਹੈ 9 ਕਿਲੋ ਦੇ ਕਰੀਬ ਇਹ ਤੋਂ ਬਰਾਮਦਗੀ ਹੋਈ ਹੈ ਜਿਹੜਾ ਆਪਾਂ ਦੇਖੀਏ ਪਛੋਕੜ 30 ਸਾਲ ਦੀ ਇਹਦੀ ਉਮਰ ਹੈ ਸੰਦੀਪ ਦੀ ਐਗਰੀਕਲਚਰ ਦਾ ਕੰਮ ਕਰਦਾ ਹੈ ਔਰ ਪਲੱਸ 2 ਪਾਸ ਹੈ ਪਹਿਲਾਂ ਕੋਈ ਕੇਸ ਨਹੀਂ ਹੈ ਔਰ ਜਦੋਂ ਇਹਦੀ ਪੁੱਛਗਿੱਛ ਕੀਤੀ ਗਈ ਹੈ ਉਹ ਤੇ ਬੜੀ ਰਿਵੀਲਿੰਗ ਗੱਲ ਇੱਕ ਇੰਪੋਰਟੈਂਟ ਗੱਲ ਇਹ ਸਾਹਮਣੇ ਆਈ ਹੈ ਕਿ 2018 ਤੋਂ ਇਹ ਤਕਰੀਬਨ ਲਗਾਤਾਰ ਕੰਮ ਕਰ ਰਿਹਾ ਹੈ ਬਾਰਡਰ ਦੇ ਉੱਤੇ ਇਹਦਾ ਟੰਡਾ ਹੈ ਔਰ ਫਿਜ਼ਿਕਲੀ ਕਾਫੀ ਐਕਟਿਵ ਹੈ ਇਹ ਬੰਦਾ ਇਹ ਜਾ ਕੇ ਜਿਹੜੀ ਕੋਈ ਆਪਣੇ ਛੋਟਾ-ਪੋਟਾ ਨਾਲਾ ਹੁੰਦਾ ਹੈ ਕੋਈ ਡਰੇਨ ਹੁੰਦੀ ਹੈ ਉਹਦੇ ਛੁਪ ਜਾਂਦਾ ਜਾ ਕੇ ਔਰ ਉੱਥੇ ਹੀ ਇਹ ਬੈਠ ਕੇ ਰਿਸਿਵ ਕਰਕੇ ਉੱਥੇ ਝੋਲੇ ਚ ਪਾ ਕੇ ਜਿਹੜੀ ਇਹ ਡਰੱਗ ਦੇ ਪੈਕੇਟ ਉੱਥੋਂ ਲੈ ਆਉਂਦਾ ਆਪਣੇ ਪਰਨੇਚ ਵੀ ਪਣ ਲੈਂਦਾ ਕਈ ਵਾਰੀ ਉੱਥੋਂ ਦੇ ਆ ਕੇ ਆਪਣੇ ਘਰ ਲੈ ਆਉਂਦਾ ਸੋ ਜਿਹੜਾ ਆਪਾਂ ਜੋ ਇੰਟਰੋਗੇਸ਼ਨ ਚੱਲਿਆ ਹੈ ਸੰਦੀਪ ਸਿੰਘ ਨੇ ਤਕਰੀਬਨ 200 ਕਿਲੋਗ੍ਰਾਮ ਦੇ ਕਰੀਬ ਆਪ ਮੰਨਿਆ ਵੀ ਇਸ ਤੋਂ ਇਹਦੇ ਤੋਂ ਵਾਧੇ ਹੋ ਸਕਦੀ ਘਟ ਨਹੀਂ ਹੋ ਸਕਦੀ ਮੈਂ 2018 ਤੋਂ ਇੰਨੀ ਨੇ ਹੀਰੇਨ ਬਾਰੇ ਕੰਫੈਸ ਕੀਤਾ ਸੋ ਮੈਂ ਸਮਝਦਾ ਕਿ ਬਹੁਤ ਵੱਡਾ ਇੱਕ ਸੈਟਬੈਕ ਹੈ ਇਸ ਡਰੱਗ ਕਾਟਨ ਨੂੰ

ਉਦੇ ਜਿਹੜੀ ਅਗਲੀ ਗੱਲ ਆ ਉਹ ਡਰਗ ਬਣੀ ਔਰ ਬਾਕੀ ਜਿਹੜਾ ਹਵਾਲਾ ਉਹਦੇ ਲਿੰਕੇਜਸ ਬਾਰੇ ਗੱਲ ਆ ਉਹ ਸਾਡਾ ਆਪਰੇਸ਼ਨ ਚੱਲ ਰਿਹਾ ਉਹ ਇਸ ਤਰੀਕੇ ਤੋੜਨਾ ਸ਼ੁਰੂ ਨਹੀਂ ਕੀਤਾ ਜਾ ਸਕਦਾ ਉਹਦੇ ਤੇ ਬੰਦਾ ਵੀ ਪਿੰਕ ਪੁਆਇੰਟਡ ਹੈ ਉੱਤੇ ਕਾਰਵਾਈ ਹੋ ਰਹੀ ਹੈ ਔਰ ਮੈਨੂੰ ਉਮੀਦ ਹੈ ਕਿ ਬਹੁਤ ਜਲਦੀ ਲੱਖਾਂ ਵਿੱਚ ਸਾਨੂੰ ਡਰਗ ਬਣੀ ਵੀ ਇੱਥੇ ਬ੍ਰਾਂਡ ਹੋਏਗੀ ਸੋ ਮੈਂ ਇਹ ਸਾਰੀ ਟੀਮ ਨੂੰ ਮੁਬਾਰਕਬਾਦ ਵੀ ਦਿੰਦਾ ਔਰ ਮੈਂ ਇਹਨੂੰ ਬੜੀ ਸਿਗਨੀਫੀਕੈਂਟ ਰਿਕਵਰੀ ਮੰਨਦਾ ਕਿ 10 ਕਿਲੋ ਪਲੱਸ ਜਿਹੜਾ ਫਰਿਆ ਜਾਣਾ ਔਰ ਸਾਰਾ ਇਹ ਅਡਜੋਇਨਿੰਗ ਡਿਸਟ੍ਰਿਕਟ ਦਾ ਹੈਗਾ ਸੋ ਇਹਦੇ ਵਿੱਚ ਸਾਡੀ ਇਸ ਸਾਲ ਦੇ ਵਿੱਚ ਜਿਹੜੀ ਹੀਰੋਇਨ ਰਿਕਵਰੀ ਹੈ ਉਹਨੂੰ ਹੋਰ ਵੀ ਬੜੀ ਵੱਡੀ ਪੁਸ਼ ਮਿਲੀ ਹੈ ਆਲਰੇਡੀ 100 ਦੇ ਨੇੜੇ ਅਸੀਂ ਪਹੁੰਚ ਚੁੱਕੇ ਹਾਂ ਸੋ ਬੜੀ ਜਲਦੀ ਇਹ ਚ ਅਸੀਂ ਜਿਹੜੀ ਆ ਬਾਕੀ ਜਿਹੜੀਆਂ ਇਹਦੇ ਕਾਰਵਾਈਆਂ ਨੇ ਉਹਨਾਂ ਤੇ ਵੀ ਕਰਾਂਗੇ ਜਿਵੇਂ ਕਿ ਪ੍ਰੋਪਰਟੀਆਂ ਨੇ ਜੰਪ ਜਿਉਂ ਦੋ ਮੋਟਰਸਾਈਕਲ ਫੜੇ ਗਏ ਆ ਸਾਰੀ ਇਹ ਜਿਹੜੀ ਬੈਕਵਰਡ ਫਾਰਵਰਡ ਲਿੰਕੇਜਸ ਔਰ ਪ੍ਰੋਪਰਟੀ ਦੇ ਕੇ ਬੈਂਕ ਅਕਾਊਂਟਸ ਔਰ ਫਾਈਨੈਂਸ਼ੀਅਲ ਐਂਗਲਸ ਹਰ ਅਸੀਂ ਇਹਦੇ ਤੇ ਇਨਵੈਸਟੀਗੇਟ ਕਰ